ਸਰ, ਅੱਜ ਜਿਹੜਾ ਧਰਨਾ ਲਾਇਆ ਗਿਆ ਵਾ ਕਾਨੂੰਨ ਵਿਵਸਥਾ ਦੇ ਖਿਲਾਫ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਸਾਡਾ ਜਿਹੜਾ ਰੋਸ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਦੀ ਅਗਵਾਈ ਔਰ ਵਾਈਸ ਪ੍ਰਧਾਨ ਹਲਕਾ ਦੱਖਣੀ ਤੋਂ ਸਾਬਕਾ ਐਮਐਲਏ ਸਰਦਾਰ ਇੰਦਰਬੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਵਿਧਾਨ ਸਭਾ ਹਲਕਾ ਦੱਖਣੀ ਦੋ ਦੇ ਬਲਾਕ ਔਰ ਇੱਕ ਦੇ ਬਲਾਕ ਵੱਲੋਂ ਲਗਾਇਆ ਗਿਆ ਸੀਗਾ। ਅੱਜ ਦਾ ਇਹ ਧਰਨਾ ਪੰਜਾਬ ਸਰਕਾਰ ਦੇ ਖਿਲਾਫ ਸੀ ਕਿ ਕਿਉਂਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਪੰਜਾਬ ਦੇ ਵਿੱਚ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਜਿਹੜਾ ਕਾਨੂੰਨ ਆ ਉਹ ਇੱਕ ਖੰਭ ਲਾ ਕੇ ਪੰਜਾਬ ਦੇ ਵਿੱਚ ਉੱਡ ਗਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਵਾਂਗੇ, ਪਰ ਪੰਜਾਬ ਨੂੰ ਰੰਗਲਾ ਤਾਂ ਨਹੀਂ ਉਹ ਬਣਾ ਸਕੇ। ਮੈਂ ਸਮਝਦਾ ਹਾਂ ਕਿ ਉਹਨਾਂ ਨੇ ਸਾਡੇ ਨੌਜਵਾਨਾਂ ਦੇ ਰੰਗ ਤੇ ਖੂਨ ਦੇ ਰੰਗ ਦੇ ਨਾਲ ਪੰਜਾਬ ਨੂੰ ਲਾਲ ਜ਼ਰੂਰ ਕਰ ਦਿੱਤਾ ਹੈ। ਸੋ ਜੋ ਅੱਜ ਦੀ ਸਥਿਤੀ ਹੈ, ਚਾਹੇ ਕੋਈ ਸਾਡਾ ਵਪਾਰੀ ਹੈ, ਚਾਹੇ ਕੋਈ ਸਾਡਾ ਨੌਜਵਾਨ ਸਾਥੀ ਹੈ, ਚਾਹੇ ਉਹ ਖਿਡਾਰੀ ਹੈ, ਚਾਹੇ ਉਹ ਸਾਡੇ ਸਵਰਨਕਾਰ ਵੀਰ ਹਨ, ਅੱਜ ਕੋਈ ਵੀ ਆਪਣੀ ਜ਼ਿੰਦਗੀ ਨੂੰ ਮਹਿਫੂਜ਼ ਨਹੀਂ ਸਮਝ ਰਿਹਾ। ਕੋਈ ਵੀ ਇਨਸਾਨ ਜਦੋਂ ਵਪਾਰ ਕਰਨ ਲਈ ਘਰੋਂ ਨਿਕਲਦਾ ਹੈ ਤਾਂ ਜਿੱਥੇ ਉਸਦੇ ਮਨ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ, ਜਦ ਤੱਕ ਉਹ ਸੁੱਖੀ ਸਾਂਦੀ ਪਰਿਵਾਰ ਦੇ ਵਿੱਚ ਵਾਪਸ ਨਹੀਂ ਪਰਤ ਜਾਂਦਾ, ਉਹ ਜਿਹੜਾ ਉਹਦਾ ਪਰਿਵਾਰ ਆ ਸਾਰਾ ਹੀ ਸਹਿਮ ਦੇ ਮਾਹੌਲ ਦੇ ਵਿੱਚ ਰਹਿੰਦਾ ਹੈ। ਸੋ ਜੋ ਅੱਜ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਬਿਲਕੁਲ ਵਿਗੜ ਚੁੱਕੀ ਹੈ। ਸੋ ਅੱਜ ਅਸੀਂ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ sub division south sub division ਦੇ ਡੀਐਸਪੀ ਸਾਹਿਬ ਨੂੰ ਮੈਂ ਅੱਜ ਇੱਥੇ ਅਸੀਂ ਮੰਗ ਪੱਤਰ ਦਿੱਤਾ ਤਾਂ ਕਿ ਜੋ ਸਾਡਾ ਮੰਗ ਪੱਤਰ ਹੈ ਪੰਜਾਬ ਸਰਕਾਰ ਤੱਕ ਪਹੁੰਚ ਸਕੇ ਔਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਤੱਕ ਪਹੁੰਚ ਸਕੇ ਔਰ ਜਿਹੜੀ ਪੰਜਾਬ ਦੇ ਵਿੱਚ ਵਿਗੜ ਰਹੀ ਕਾਨੂੰਨ ਕਾਨੂੰਨ ਵਿਵਸਥਾ ਵਾ ਉਹਦੇ ਹੱਲ ਲਈ ਕੋਈ ਸ਼ਹਿ ਕੋਈ ਸ਼ਾਇਦ ਚੰਗਾ ਉਪਰਾਲਾ ਕੀਤਾ ਜਾ ਸਕੇ।
ਇਸ ਧਰਨੇ ਦੇ ਵਿੱਚ ਤੁਸੀਂ ਸ਼ਾਮਲ ਹੋਏ।
ਇੰਨਾ ਮਨ ਦੁਖੀ ਆ ਵੀ ਇਹ ਸਰਕਾਰ ਤੋਂ ਲੋਕਾਂ ਨੂੰ ਬਹੁਤ ਆਸ ਸੀ ਵੀ ਇਹ ਸਰਕਾਰ ਨੇ ਬਦਲਾਅ ਲਿਆਣ ਕੇ ਲੋਕਾਂ ਨੂੰ ਬੜੀਆਂ ਸਹੂਲਤਾਂ ਦੇਣੀਆਂ। ਸਹੂਲਤਾਂ ਤੁਸੀਂ ਅੱਜ ਵੇਖ ਹੀ ਰਹੇ ਕਿ ਵੀ ਕਿੰਨੀਆਂ ਵੱਡੀਆਂ ਦੇ ਦਿੱਤੀਆਂ। ਸਭ ਤੋਂ ਵੱਡੀ ਸਹੂਲਤ ਤੇ ਇਹ ਆ ਵੀ ਜਿਹੜਾ ਕੂੜਾ ਨਾ ਕੂੜਾ ਲੋਕਾਂ ਦੇ ਘਰਾਂ ਦੇ ਵਿੱਚ ਸੁੰਡੇ ਚੱਲ ਪਏ ਆ। ਲੋਕ ਇੰਨੇ ਕੁ ਦੁਖੀ ਹੋਏ ਇਹਨਾਂ ਤੋਂ ਵੀ ਕੋਈ ਹਿਸਾਬ ਨਹੀਂ ਲਾ ਸਕਦਾ। ਵੋਟਾਂ ਦੀ ਗੱਲ ਕਹਿਣ ਡਏ ਆ, ਵੋਟਾਂ ਦਾ ਐਤਕੀ ਲੋਕ ਇਹਨਾਂ ਨੂੰ ਇੰਨੀਆਂ ਕੁ ਪਾਉਣਗੇ, ਯਾਦ ਕਰਨਗੇ ਵੀ ਕੋਈ ਸਰਕਾਰ ਆਈ ਸੀ। ਇਹ ਵਾਸਤੇ ਕਾਨੂੰਨ ਦੀ ਸਥਿਤੀ ਇਹੋ ਜਿਹੀ ਵਿਗੜ ਗਈ ਆ, ਕਿਸੇ ਬੰਦੇ ਨੂੰ ਕੋਈ ਆਸ ਨਹੀਂ ਵੀ ਅਸੀਂ ਰਾਤ ਨੂੰ ਘਰ ਚੱਲ ਜਾਂਗੇ, ਵੀ ਕਿੱਥੇ ਕਿਸੇ ਨੇ ਗੋਲੀ ਮਾਰ ਕੇ ਭੱਜ ਜਾਣਾ ਵਾ। ਲੁੱਟਾਂ ਖੋਹਾਂ ਨਿੱਤ ਹੋਣ ਡਈਆਂ ਵਾ, ਨਿੱਤ ਗੈਂਗਸਟਰ ਧਮਕੀਆਂ ਲਾ ਕੇ ਪੈਸਿਆਂ ਦੀ ਮੰਗ ਕਰ ਰਹੇ ਆ। ਸਰਕਾਰ ਐ ਕੁੰਭ ਦੀ ਨੀਂਦ ਸੁੱਤੀ ਪਈ ਆ। ਕੋਈ ਰਤਾ ਜਿੰਨਾ ਵੀ ਪ੍ਰਸ਼ਾਸਨ ਦਾ, ਸਰਕਾਰ ਦਾ ਜਨਤਾ ਵੱਲ ਕੋਈ ਧਿਆਨ ਨਹੀਂਗਾ। ਇੰਨੀਆਂ ਕਹਿਣਾ ਕਹਿੰਦਾ ਖਮਾ ਦਾ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਅੱਜ ਤੁਹਾਡੇ ਵੱਲੋਂ ਧਰਨਾ ਦਿੱਤਾ ਗਿਆ ਵਾ, ਜਿਹੜੇ ਇੱਕ ਕਾਨੂੰਨ ਵਿਵਸਥਾ ਜਿਹੜੀ ਵਿਗੜੀ ਹੈ, ਇਹਦੇ ਬਾਰੇ?
ਧਰਨਾ ਇਸ ਕਰਕੇ ਦਿੱਤਾ ਗਿਆ ਜੀ, ਜਿਹੜੀ ਸਾਡੀ ਸਰਕਾਰ ਇਸ ਵੇਲੇ ਆਮ ਪਾਰਟੀ ਦੀ ਬਣੀ ਹੋਈ ਆ, ਜੋ ਉਹਨਾਂ ਵਾਅਦੇ ਕੀਤੇ ਆ ਸਾਰੇ ਝੂਠੇ। ਇੱਕ ਝੂਠਾ ਹੈਗਾ ਸੀ ਸਾਡਾ ਸੈਂਟਰ ਸਰਕਾਰ 'ਚ ਮੋਦੀ, ਇਹ ਉਹਦਾ ਵੀ ਪਿਓ ਆ ਗਿਆ, ਇਹ ਉਹਦੇ ਨਾਲ ਵੱਧ ਝੂਠ ਬੋਲਦਾ। ਕਦੀ ਆਂਦਾ ਮੈਂ ਅੱਜ ਐਨ ਓ ਸੀ ਲੈ ਲਓ, ਆਂਦਾ ਮੈਂ ਐਨ ਓ ਸੀ ਢਾਹ ਦਿੱਤੀ ਆ। ਜਿਹੜੇ ਬੰਦੇ ਜਦੋਂ ਜਾਈਦੇ ਆਂਦੇ ਜੀ ਕੋਈ ਸਾਨੂੰ ਆ- ਉਹਦਾ ਆਇਆ ਨਹੀਂ, ਆਰਡਰ ਨਹੀਂ ਆਇਆ ਤੇ ਢਾਹ- ਹਟ ਕਿਸ ਤਰ੍ਹਾਂ ਗਈ ਆ। ਹਰ ਗੱਲ 'ਚ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ, ਇਹਦੇ ਕੋਲ ਹੋਰ ਕੱਖ ਨਹੀਂ ਹੈਗਾ ਜੇ। ਬਾਹਰਲੇ ਸਟੇਟਾਂ ਜਾ ਕੇ ਬਿਆਨ ਦੇਈ ਜਾਂਦਾ ਕਿ ਮੈਂ ਪੰਜਾਬ ਨੂੰ ਸੋਨੇ ਦੀ ਚਿੜੀਆ ਬਣਾ ਦਿੱਤਾ ਹਾਏ, ਤੇ ਕਰ ਇਹਨੇ ਨਰਕ ਦਿੱਤਾ ਇੱਥੇ। ਹਾਂ, ਤੁਸੀਂ ਦੇਖ ਲਓ, ਗੰਦ ਦੇ ਢੇਰ ਹਰ ਬੰਨੇ ਲੱਗੇ ਹੋਏ ਆ, ਕੋਈ ਘੱਟ ਨਹੀਂ ਹੈਗੀ। ਕਿਸੇ ਬੰਨੇ ਵੀ ਜਾਓਗੇ, ਇਹਨਾਂ ਦੀ ਲੋਕ ਇਹਨਾਂ ਦਾ ਮੋਹ ਟੁ- ਟੁੱਟ ਗਿਆ ਇਹਨਾਂ ਤੋਂ ਲੋਕਾਂ ਦਾ, ਤੇ ਲੋਕ ਇਹਨਾਂ ਨੂੰ ਭਜਾਉਣ ਨੂੰ ਫਿਰਦੇ ਆ। ਤਦੇ ਤੇ ਕਾ- ਆਪਣੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨਹੀਂ ਕਰਾਉਣ ਦਾ ਵੀ ਅੱਜ ਕਰਾਈਆਂ ਤਾਂ ਅਸੀਂ ਮਰ ਜਾਣਾ। ਇਸ ਕਰਕੇ ਜਿ- ਜੋ ਕਹੀਏ ਉਹਨਾਂ ਵੀ ਥੋੜ੍ਹਾ ਵਾ ਵੀ ਬਹੁਤ ਬੇਵਕੂਫ ਬੰਦਿਆਂ ਨੂੰ ਸਰਕਾਰ ਮਿਲ ਗਈ ਆ, ਇਹਨਾਂ ਤੋਂ ਚੱਲਣ ਨਹੀਂ ਰਹੀ, ਨਾ ਇਹ ਚਲਾ ਸਕਦੇ ਆ। ਤੇ ਗਾਂਹ ਕਿਰਪਾ ਕਰੋ ਲੋਕਾਂ ਦੇ ਸਾਹਮਣੇ ਵੀ ਇਹ ਇਹਨੂੰ ਢਾਉਣ ਤੇ ਆਪਣਾ ਕਾਂਗਰਸ ਦੀ ਸਰਕਾਰ ਲਿਆਉਣ, ਜਿਹੜੀ ਕਿ ਸਦਾ ਬਹਾਰ ਆ।
ਅੱਜ ਜਿਹੜਾ ਧਰਨਾ ਦਿੱਤਾ ਗਿਆ ਵਾ, ਇਹ ਸਰਕਾਰ ਨੂੰ ਜਗਾਉਣ ਵਾਸਤੇ ਆ। ਜਦੋਂ ਅਸੀਂ ਕਾਉਂਸਲਰ ਬਣੇ ਸੀ, ਉਦੋਂ ਸਾਨੂੰ ਸੀਵਰਾਂ ਵਾਲੇ ਬੰਦੇ ਵੀ ਸਾਡੇ ਕੋਲ ਹੈਗੇ ਸੀ, ਚੈਂਬਰਾਂ ਵਾਲੇ ਵੀ ਹੈਗੇ ਸੀ, ਸਟਰੀਟ ਲਾਈਟਾਂ ਵਾਲੇ। ਅੱਜ ਕੋਈ ਬੰਦਾ ਵੀ ਆ ਜਿਹੜਾ ਕੋਈ ਆਖੇ ਨਹੀਂ ਲੱਗਣ ਡਿਆ। ਜਿਹੜੇ ਚੈਂਬਰਾਂ ਵਾਲੇ ਬੰਦੇ ਆ, ਚੈਂਬਰਾਂ ਵਾਲੇ ਬੰਦਾ ਕੋਈ ਨਹੀਂ ਗਾ ਹੈਗਾ, ਚੈਂਬਰ ਲੋਕਾਂ ਦੇ ਬੰਦ ਨੇ। ਕੂੜੇ ਵਾਲੇ ਤੇ ਜਿਹੜੇ ਨੇ ਉਹ ਨਹੀਂ ਆਉਣ ਦੇ, ਢੇਰ ਲੱਗੇ ਪਏ ਨੇ। ਅਸੀਂ ਤਾਂ ਇਹ ਆ ਵੀ ਹੁਣ ਜਿਹੜੀ ਆਉਣ ਵਾਲੀਆਂ ਇਲੈਕਸ਼ਨਾਂ ਨੇ, ਇਹਦੇ 'ਚ ਬੜਾ ਮੰਦਾ ਹਾਲ ਹੋਊਗਾ ਇਹ ਸਰਕਾਰ ਦਾ। ਇਹ ਸਰਕਾਰ ਜਿਹੜੀ ਹੈਗੀ ਆ, ਆਈ ਤਾਂ ਬੜੇ ਹੁੰਮ ਹੁਮਾ ਕੇ ਲਿਆਂਦੀ ਸੀ ਆਪਾਂ ਵੀ ਇਹ ਕੋਈ ਕਰੂਗੀ, ਪਰ ਇਹਨੇ ਕੱਖ ਨਹੀਂ ਕੀਤਾ। ਆਪਾਂ ਜਿਹੜਾ ਹੈਗਾ ਇਹ ਇਹ ਸਰਕਾਰ ਆ ਜਿਹੜੀ, ਇਹ ਹੁਣ ਬਾਅਦ ਚੌਂ ਦਿਨਾਂ ਦੀ ਪ੍ਰਾਹੁਣੀ ਆ, ਇਹ ਵੀ ਗਈ ਆਈ।
ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਲੱਗਾ ਜੀ?
ਅਖੀਰ ਲੋਕਾਂ ਨੇ ਦੁਖੀ ਹੋ ਕੇ ਇਹਨਾਂ ਸਰਕਾਰਾਂ ਤੋਂ, ਜੋ ਅੰਮ੍ਰਿਤਸਰ ਦੇ ਵਿੱਚ ਕੂੜੇ ਦਾ ਹਾਲ ਆ, ਜੋ ਆ ਜੋ ਵੇਖਣ ਡੇ, ਕਦੀ ਅੱਜ ਉੱਥੇ ਗੋਲੀ ਚੱਲ ਗਈ ਆ, ਉੱਥੇ ਬੰਦੇ ਮਰ ਗਏ ਆ, ਕਿੰਨਾ ਲਾਅ ਐਂਡ ਆਰਡਰ ਦਾ ਸਾਰਾ ਸਥਿਤੀ ਖਰਾਬ ਹੋਈ ਪਈ ਆ। ਇੱਥੇ ਕੋਈ ਵਾਲੀ ਵਾਰਸ ਨਹੀਂ ਹੈਗਾ, ਨਾ ਕਾਰਪੋਰੇਸ਼ਨ ਦਾ, ਨਾ ਪੁਲਿਸ ਵੱਲੋਂ ਕੋਈ ਗੱਲ ਚੱਲਣ ਡਈ ਆ। ਜੇ ਕਿਸੇ ਨੂੰ ਪਤਾ ਲੱਗਦਾ ਵੀ ਹੈ ਆ ਤੇ ਉੱਥੇ ਕੋਈ ਕਾਰਵਾਈ ਨਹੀਂ ਹੁੰਦੀ, ਅਫਸਰ ਆਪੋ ਆਪਣੀ ਮਰਜ਼ੀ ਕਰਨ ਡਏ ਹੈਗੇ ਆ। ਇਹ ਜੋ ਹਾਲਾਤ ਵੇਖੇ ਤੁਹਾਂ, ਅਖੀਰ ਇਹ ਅੱਜ ਤੇ ਇੰਨਾ ਕੁ ਹੈਗਾ, ਇਸ ਤੋਂ ਬਾਅਦ ਲੋਕਾਂ ਨੇ ਬਹੁਤ ਜ਼ਿਆਦਾ ਇੱਥੇ ਧਰਨਿਆਂ ਦੇ ਬਾਹਰ ਆ- ਬਾਹਰ ਨਿਕਲੇ ਖੜੇ ਹੈਗੇ ਆ। ਕੂੜੇ ਦਾ ਤੇ ਐਡਾ ਮਾੜਾ ਹਾਲ ਹੈ ਅੰਮ੍ਰਿਤਸਰ ਦੇ ਵਿੱਚ, ਉਹ ਤੁਸੀਂ ਵੀ ਵੇਖਿਆ ਹੀ ਹੈ ਜਾ ਕੇ ਗਲੀ ਗਲੀ ਦੇ ਵਿੱਚ ਸਾਰੇ ਉੱਥੇ ਖਲੋਤਾ ਪਿਆ ਹੈਗਾ।
ਅਸੀਂ ਤੇ ਇੰਨਾ ਕਰਦੇ ਹੈਗੇ ਵੀ ਸੰਗਤ ਨੇ ਜੋ ਇਹਨਾਂ ਨੂੰ ਪਿੱਛੇ ਪਾ ਕੇ ਜਿਹੜਾ ਬਦਲਾਅ ਵੇਖ ਲਿਆ, ਹੁਣ ਲੋਕ ਅੱਜ ਇਲੈਕਸ਼ਨ ਹੋ ਜੇ ਅੱਜ ਤਿਆਰ ਬੈਠੇ ਹੈਗੇ ਇਹਨਾਂ ਨੂੰ ਭਜਾਉਣ ਵਾਸਤੇ। ਤੇ ਤੁਸੀਂ ਦੇਖ ਹੀ ਲੈਣਾ ਹੈਗਾ, ਹੋਰ ਦਸ ਦਿਨਾਂ ਤੱਕ ਆ ਕੌਂਸਲਰ ਦੀਆਂ ਇਲੈਕਸ਼ਨਾਂ ਆਉਣੀਆਂ, ਸਰਪੰਚੀ ਦੀਆਂ ਆਉਣੀਆਂ, ਇਹਨਾਂ ਨੂੰ ਲੋਕਾਂ ਨੇ ਨਕਾਰ ਕੇ ਰੱਖ ਦੇਣਾ ਹੈਗਾ। ਅੱਗੇ ਐਮਪੀ ਦੇ ਬਾਰੇ ਵੀ ਆਪਣੇ ਪੰਜਾਬ ਦੇ ਵਿੱਚ ਤੁਸੀਂ ਵੇਖ ਲਓ ਨਕਾਰ ਘੱਤਿਆ। ਅਸੀਂ ਤੇ ਇਹਨਾਂ ਕੋਈ ਕਹਿੰਦੇ ਵੇਖ ਮਾਰੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਧਰਨਾ ਲਾਇਆ ਗਿਆ ਵਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਜਿਹੜੀ ਕਾਨੂੰਨ ਵਿਵਸਥਾ ਨੂੰ ਵਿਗੜੀ ਹਾਲਾਤਾਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ, ਪੰਜਾਬ ਦੇ ਵਿੱਚ ਅੱਜ ਜਿਹੜਾ ਮਾਹੌਲ ਬਣਿਆ, ਉਹ ਮਾਹੌਲ ਦੇ ਵਿੱਚ ਇੱਕ ਆਮ ਸ਼ਹਿਰੀ ਦਾ ਜੀਣਾ ਮੁਸ਼ਕਲ ਹੋ ਗਿਆ। ਪੰਜਾਬ ਵਿੱਚ ਕਿਸੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਾਪਦੀ ਨਹੀਂ ਹੈ ਤੇ ਗੈਂਗਸਟਰਾਂ ਦੀ ਸਰਕਾਰ ਜਾਪਦੀ ਹੈ, ਔਰ ਹਰ ਵਕਤ ਕਿਸੇ ਵੀ ਕਾਰੋਬਾਰੀ ਨੂੰ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ। ਫਰੌਤੀਆਂ ਦਾ ਜਿਹੜਾ ਦਸਤੂਰ ਨਵਾਂ ਚੱਲ ਗਿਆ, ਦੌਰ ਨਵਾਂ ਚੱਲ ਗਿਆ, ਇਹਦੇ ਵਿੱਚ ਘਰ ਵਾਲਿਆਂ ਨੂੰ ਪਤਾ ਨਹੀਂ ਕਿ ਉਹਨਾਂ ਦਾ ਆਦਮੀ ਘਰ ਵਾਪਸ ਆਏਗਾ ਕਿ ਨਹੀਂ ਆਏਗਾ। ਫਰੌਤੀਆਂ ਵੀ ਕਰੋੜਾਂ 'ਚ ਮੰਗੀਆਂ ਜਾ ਰਹੀਆਂ ਨੇ, ਔਰ ਜੇਲ੍ਹਾਂ ਵਿੱਚੋਂ ਤੁਸੀਂ ਸਾਰਿਆਂ ਨੇ ਵੇਖਿਆ ਇੰਟਰਵਿਊਆਂ ਹੋ ਰਹੀਆਂ ਨੇ। ਆਮ ਸ਼ਹਿਰੀ ਜਾਵੇ ਤੇ ਜਾਵੇ ਕਿੱਥੇ? ਕੋਈ ਛੋਟੀਆਂ ਛੋਟੀਆਂ ਇਹ ਇਹ ਤੇ ਚਲੋ ਗੈਂਗਸਟਰਾਂ ਦਾ ਇੱਕ ਚੈਪਟਰ ਹੋ ਗਿਆ। ਆਮ ਸ਼ਹਿਰੀ ਜਿਹੜਾ ਕੋਈ ਮੋਟਰਸਾਈਕਲ ਸਕੂਟਰ ਤੇ ਜਾ ਰਿਹਾ, ਕਿੰਨੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਕਿੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕੋਈ ਹਿਸਾਬ ਕਿਤਾਬ, ਕੋਈ ਲੇਖਾ ਜੋਖਾ ਰਹਿ ਹੀ ਨਹੀਂ ਗਿਆ। ਔਰ ਇੱਥੋਂ ਤੱਕ ਥਾਣਿਆਂ ਦੇ ਹਾਲਾਤ ਬਣ ਗਏ ਨੇ ਕਿ ਥਾਣੇਦਾਰ ਰਿਪੋਰਟਾਂ ਦਰਜ ਕਰਨੀਆਂ ਬੰਦ ਕਰ ਦਿੱਤੀਆਂ ਨੇ ਕਿ ਕ੍ਰਾਈਮ ਰੇਟ ਦੇ ਵਿੱਚ ਡਾਕੂਮੈਂਟਡ ਵਾਧਾ ਨਜ਼ਰ ਆ ਜਾਏਗਾ, ਇਹਦੇ ਕਰਕੇ ਉਹ ਐਫ ਆਈ ਆਰਾਂ ਨਹੀਂ ਕੱਟੀਆਂ ਜਾ ਰਹੀਆਂ। ਕਹਿਣ ਦਾ ਭਾਵ ਹੈ ਵੀ ਇੰਨਾ ਜ਼ਿਆਦਾ ਮਾਹੌਲ ਖਰਾਬ ਹੋ ਗਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਇਹ ਬਿਲਕੁਲ ਤਜਰਬਾਹੀਨ ਸਰਕਾਰ ਹੋਣ ਕਰਕੇ ਇਹਨਾਂ ਨੂੰ ਕੋਈ ਤਜਰਬਾ ਨਹੀਂ ਸੀਗਾ ਸਰਕਾਰਾਂ ਚਲਾਉਣ ਦਾ। ਪੁਲਿਸ ਜਿਹੜੀ ਆ ਆਪ ਮੁਹਾਂਦਰੀ ਹੋ ਗਈ ਆ, ਉਹਨਾਂ ਨੂੰ ਨਹੀਂ ਸਮਝ ਲੱਗ ਰਹੀ। ਉਹਨਾਂ ਕਿਸੇ ਵੀ ਚੀਫ ਮਿਨਿਸਟਰ ਦਾ ਇੰਨਾ ਕੰਟਰੋਲ ਘੱਟ ਕਦੀ ਵੇਖਿਆ ਹੀ ਨਹੀਂ ਸੀਗਾ। ਸੀਐਮ ਨੂੰ ਪਤਾ ਹੀ ਨਹੀਂ ਹੈ ਜ਼ਮੀਨ ਤੇ ਕੀ ਹੋ ਰਿਹਾ। ਇਸ ਕਰਕੇ ਲੋੜ ਹੈ ਕਿ ਸਾਰੇ ਪੰਜਾਬੀ ਜਾਗਰੂਕ ਹੋਣ, ਲਈ ਅੱਗੇ ਵਧਣ। ਤੋਂ ਅੱਜ ਦਾ ਜਿਹੜਾ ਧਰਨਾ ਸੀਗਾ, ਇਹ ਲਾਅ ਐਂਡ ਆਰਡਰ ਨੂੰ ਲੈ ਕੇ ਹੈਗਾ, ਔਰ ਮੈਂ ਇਹੀ ਬੇਨਤੀ ਕਰਾਂਗਾ, ਅੱਜ ਇਹ ਮੰਗ ਪੱਤਰ ਵੀ ਦਿੱਤਾ ਗਿਆ ਡੀਐਸਪੀ ਨੂੰ ਕਿ ਇਹਦੇ ਉੱਤੇ ਧਿਆਨ ਦਿੱਤਾ ਜਾਵੇ ਔਰ ਆਪਣੇ ਅਫਸਰਾਂ ਦੇ ਵਿੱਚ ਬਹਿ ਕੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਉਹ ਬਹਾਲ ਕੀਤੀ ਜਾਵੇ।
ਤੇ ਦੂਜੇ ਬੰਨੇ ਜਿਹੜੇ ਪੰਜਾਬ ਸਰਕਾਰ ਆ, ਉਹਦੇ ਵੱਲੋਂ ਵੱਡੇ ਵੱਡੇ ਬੋਰਡ ਲਾਏ ਗਏ ਆ ਕਿ ਅਸੀਂ ਕ੍ਰਾਈਮ ਨੂੰ ਨੱਥ ਪਾਉਣ ਵਾਸਤੇ ਜਾਂ ਜਿਹੜੇ ਕ- ਇਹ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਨ ਵਿੱਚ ਕਾਮਯਾਬ ਹੋਏ ਆ।
ਭਾਈ ਸਾਹਿਬ, ਇਹ ਸੋਸ਼ਲ ਮੀਡੀਆ ਦੀ ਸਰਕਾਰ ਸੀ। ਸੋਸ਼ਲ ਮੀਡੀਆ ਕਰਕੇ ਸਰਕਾਰ ਤੇ ਬਣ ਗਈ, ਪਰ ਇਹਨਾਂ ਨੂੰ ਚਲਾਉਣੀ ਨਹੀਂ ਆਈ, ਔਰ ਜਨਤਾ ਨੂੰ ਵੀ ਪਤਾ ਲੱਗ ਗਿਆ ਕਿ ਇਹ ਝਾੜੂ ਜਿਹੜਾ ਤੀਲਾ ਤੀਲਾ ਹੋ ਚੁੱਕਿਆ ਹੈ, ਔਰ ਜਨਤਾ ਇਹਦਾ ਜਵਾਬ ਆਉਣ ਵਾਲੇ ਟਾਈਮ 'ਚ ਇਲੈਕਸ਼ਨਾਂ 'ਚ ਦੇਵੇਗੀ।
ਨਸ਼ੇ ਦਾ ਵੀ ਉਹਨਾਂ ਨੇ ਬੜਾ ਵੱਡਾ ਵਾਅਦਾ ਕੀਤਾ ਸੀ, ਪਰ ਅਜੇ ਤੱਕ ਨਸ਼ਾ ਬੰਦ ਨਹੀਂ ਹੋਇਆ।
ਉਹ ਪਤਾ ਹੀ ਹੈ, ਉਹ ਸਾਰਿਆਂ ਨੂੰ ਪਤਾ ਵਿਖਦਾ ਪਿਆ ਨਸ਼ਾ ਤੇ ਪਹਿਲੇ ਤੇ ਚਲੋ ਫਿਰ ਵੀ ਇਹ ਇਹ ਇਹੋ ਜਿਹੀ ਵੱਡੀ ਮੁਸ਼ਕਲਾਤ ਹੈਗੀ ਆ ਕਿ ਇਹ ਸੋਸ਼ਲ ਸਟਿਗਮਾ ਹੈਗਾ, ਇਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਇਹਦੇ ਉੱਤੇ ਕੰਮ ਕਰਨਾ ਪਏਗਾ। ਪਰ ਜਿਹੜੀ ਹੁਣ ਦੀ ਸਰਕਾਰ ਆ, ਇਹਨਾਂ ਕੋ ਇੰਨਾ ਜ਼ਿਆਦਾ ਕੰਟਰੋਲ ਇਹਨਾਂ ਨੇ ਗਵਾ ਲਿਆ ਕਿ ਪਹਿਲੇ ਜਿਹੜੇ ਲੁਕ ਲੁਕ ਕੇ ਵੇਚਦੇ ਸੀ, ਹੁਣ ਉਹ ਸ਼ਰੇਆਮ ਵੇਚਦੇ ਪਏ। ਹੁਣ ਉਹ ਗਲੀ ਮਹੱਲਿਆਂ ਦੇ ਵਿੱਚ ਨਿਕਲ ਕੇ ਸ਼ਰੇਆਮ ਵੇਚਦੇ ਪਏ ਆ। ਉਹ ਰੇ- ਇੱਕ ਤਰ੍ਹਾਂ ਦਾ ਤੇ ਪਰਚੂਨ, ਨਸ਼ੇ ਦਾ ਪਰਚੂਨ ਚੱਲ ਪਿਆ। ਸੋ ਕਹਿਣ ਦਾ ਭਾਵ ਆ ਵੀ ਟੋਟਲ ਕੰਟਰੋਲ ਇਹਨਾਂ ਦਾ ਹੱਥੋਂ ਨਿਕਲ ਚੁੱਕਿਆ ਔਰ ਲੋੜ ਹੈ ਕਿ ਲੋਕ ਜਾਗਰੂਕ ਹੋਰ ਹੋਣ ਔਰ ਇਹ ਸਰਕਾਰ ਦਾ ਵਿਰੋਧ ਕਰਨ।
ਇਹ ਬੁਲਾਰੀਆ ਸਾਹਿਬ, ਇੱਕ ਅਹ, ਭਗਤਾਂ ਵਾਲੇ ਡੰਪ ਦਾ ਜਿਹੜਾ ਵ- ਵੱਡਾ ਮਸਲਾ ਚੱਲਦਾ ਸੀ, ਪਰ ਅੱਜ ਘਰ ਘਰ ਡੰਪ ਬਣਿਆ ਆ, ਗਲੀ ਮ- ਹਰ ਗਲੀ ਦੇ ਮੋੜ ਦੇ ਉੱਤੇ ਜਿਹੜਾ ਵਾ ਕੂੜੇ ਦੇ ਢੇਰ ਲੱਗੇ ਹੋਏ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਵੇਖੋ, ਕਾਰਪੋਰੇਸ਼ਨ ਜਿੱਥੇ ਸਰਕਾਰ ਲਾਅ ਐਂਡ ਆਰਡਰ 'ਚ ਫੇਲ ਹੋਈ ਹੈ, ਉੱਥੇ ਕਾਰਪੋਰੇਸ਼ਨ ਵੀ ਜਮਾ ਫੇਲ ਹੋ ਗਈ ਹੈ। ਕਾਰਪੋਰੇਸ਼ਨ ਦਾ ਹਾਲ ਤੇ ਇਹ ਆ ਕਿ ਕਾਰਪੋਰੇਸ਼ਨ ਦੇ ਕਮਿਸ਼ਨਰ ਜਿਹੜੇ ਰਹੇ ਆ, ਉਹਨਾਂ ਨੂੰ ਇੰਨਾ ਨਹੀਂ ਪਤਾ ਸੀ ਕਿ ਸ਼ਹਿਰ 'ਚ ਵਾਰਡਾਂ ਕਿੰਨੀਆਂ ਹੈਗੀਆਂ ਨੇ। ਤੁਸੀਂ ਇਹ ਤੇ ਦੂਰ ਕਰੋ, ਸ਼ਹਿਰ ਦੀ ਰੱਖਿਆ ਇੱਕ ਚੈਪਟਰ ਆ, ਪਰ ਸ਼ਹਿਰ ਦੀ ਸਾਫ਼ ਸਫਾਈ ਦੇ ਉੱਤੇ ਇੰਨਾ ਵੱਡਾ ਪ੍ਰਸ਼ਨ ਚਿੰਨ੍ਹ ਲੱਗ ਚੁੱਕਾ ਕਿ ਕੋਈ ਹਿਸਾਬ ਨਹੀਂ ਆ। ਪਹਿਲੇ ਤੇ ਇੱਕ ਡੰਪ ਦਾ ਮਸਲਾ ਸੀ, ਹੁਣ ਪਤਾ ਨਹੀਂ ਘਰ ਘਰ, ਗਲੀ ਗਲੀ ਡੰਪ ਲੱਗ ਗਿਆ। ਸੋ ਇਹਨਾਂ ਸਾਰੀਆਂ ਚੀਜ਼ਾਂ ਤੇ ਸਰਕਾਰ ਨੂੰ ਵਿਚਾਰ ਕਰਨਾ ਪਏਗਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਕਾਨੂੰਨ ਵਿਵਸਥਾ ਦੇ ਵਿਗੜੇ ਹਾਲਾਤਾਂ ਦੇ ਉੱਤੇ ਅੱਜ ਜਿਹੜਾ ਧਰਨਾ ਬੁਲਾਰੀਆ ਸਾਹਿਬ ਵੱਲੋਂ ਦਿੱਤਾ ਗਿਆ ਤੇ ਮੰਗ ਪੱਤਰ ਵੀ ਦਿੱਤਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੁਲਾਰੀਆ ਸਾਹਿਬ ਨੇ ਜਿਹੜਾ ਇੱਥੇ ਧਰਨਾ ਲਗਾਇਆ ਕਾਂਗਰਸ ਪਾਰਟੀ ਵੱਲੋਂ, ਇਹ ਪੂਰੇ ਪੰਜਾਬ 'ਚ ਇੱਕ ਸਿੰਬੋਲਿਕ ਚੱਲ ਰਿਹਾ। ਇਸ ਸੰਬੰਧ ਵਿੱਚ ਚਲੋ ਜੋ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਸਾਰਿਆਂ ਨੂੰ ਹੱਕ ਆ ਆਪਣੀ ਗੱਲ ਰੱਖਣ ਦਾ। ਇਹਨੇ ਆਪਣੀ ਗੱਲ ਰੱਖੀ ਹੈ, ਇਹਨਾਂ ਨੇ ਮੈਮੋਰੰਡਮ ਦਿੱਤਾ ਤੇ ਮੈਂ ਆ ਕੇ ਇਹਨਾਂ ਕੋਲ ਮੈਮੋਰੰਡਮ ਲੈ ਕੇ ਅੱਗੇ ਸੀਨੀਅਰ ਅਫਸਰਾਂ ਦੇ ਪੇਸ਼ ਕਰਾਂਗੇ। ਜਿਹੜੀ ਕਾਨੂੰਨ ਵਿਵਸਥਾ ਨੂੰ ਸੁਚਾਰੂ ਰੂਪ 'ਚ ਚਲਾਉਣ ਦੇ ਵਿੱਚ ਪੰਜਾਬ ਪੁਲਿਸ ਸਕਸ਼ਮ ਹੈ ਔਰ ਕਰ ਵੀ ਰਹੀ ਹੈ, ਤੇ ਪੰਜਾਬ ਸਰਕਾਰ ਵੀ ਇਸ ਸੰਬੰਧ ਵਿੱਚ ਪੱਬਾਂ ਭਾਰ ਹੋ ਕੇ ਕੰਮ ਕਰ ਰਹੇ ਹੈ। ਸੋ ਅਸੀਂ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਾਨੂੰਨ ਦੀ ਵਿਵਸਥਾ ਨੂੰ ਸੁਚਾਰੂ ਰੂਪ ਦੇ ਵਿੱਚ ਚਲਾਉਣ ਲਈ ਪੁਲਿਸ ਦਾ ਸਾਥ ਦਿਓ, ਅਸੀਂ ਤੁਹਾਡੇ ਨਾਲ ਚੌਵੀ ਘੰਟੇ ਹਾਜ਼ਰ ਹਾਂ।
ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਨੇ ਕਿ ਜ- ਜੁਰਮ ਦੀਆਂ ਵਾਰਦਾਤਾਂ ਨੂੰ ਰੋਕਣ ਵਾਸਤੇ ਪ- ਉਪਵਾਸ ਕੀਤੇ ਜਾਂਦੇ ਆ, ਪਰ ਉਸ ਦੇ ਬਾਵਜੂਦ ਵੀ ਇਹ ਜਿਹੜੇ ਕ੍ਰਿਮੀਨਲ ਲੋਕ ਨੇ, ਉਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਸ਼ਰੇਆਮ ਵਾਰਦਾਤਾਂ ਨੂੰ ਅੰਜਾਮ ਦਿੰਦੇ, ਉਹਦਾ ਕੀ
ਦੇਖੋ, ਸੁਸਾਇਟੀ ਹੈ, ਸਮਾਜ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਕੋਈ ਵੀ ਕ੍ਰਾਈਮ ਹੋਵੇ ਨਾ, ਲੇਕਿਨ ਸ਼ਹਿਰਦਾਰੀ ਹੈ, ਕਿਤੇ ਨਾ ਕਿਤੇ ਕੋਈ ਕ੍ਰਾਈਮ ਹੋ ਜਾਂਦਾ ਹੈ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੀ ਹੋਣਾ ਕਿ ਸਾਡੇ ਅ, ਗੁਰੂ ਗੁਰੂ ਬਾਜ਼ਾਰ ਦੇ ਵਿੱਚ ਏਰੀਏ ਦੇ ਵਿੱਚ ਡੇਢ ਕਰੋੜ ਦੀ ਖੋਹ ਹੋਈ ਹੈ। ਅਸੀਂ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਖੋਹ ਨੂੰ ਟਰੇਸ ਕਰਕੇ ਉਹਦਾ ਸਾਰਾ ਸਮਾਨ ਬਰਾਮਦ ਕੀਤਾ। ਸੋ ਇਸ ਸੰਬੰਧ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ ਭਰੋਸਾ ਰੱਖੋ। ਅੱਗੇ ਵੀ ਇਹੀ ਖਰੇ ਉਤਰੇ ਸੀ, ਹੁਣ ਵੀ ਇਹੀ ਖਰੇ ਖਰੇ ਉਤਰਾਂਗੇ। ਧੰਨਵਾਦ।
ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਧਰਨਾ ਲਾਇਆ ਗਿਆ?
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਂਗਰਸ ਪਾਰਟੀ ਵੱਲੋਂ ਤੇ ਮੇਰੇ ਵੱਡੇ ਵੀਰ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੀ ਰਹਿਨਮਾਈ ਹੇਠ ਅੱਜ ਪੂਰੇ ਪੰਜਾਬ ਭਰ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ ਕਿ ਜਿੰਨੇ ਏ ਸੀ ਪੀ, ਡੀ ਐਸ ਪੀ ਸਾਹਿਬ ਦੇ ਦਫ਼ਤਰ ਹੈ, ਸਾਰੇ ਦਫ਼ਤਰਾਂ ਦੇ ਬਾਹਰ ਜਿਹੜਾ ਵਾ ਧਰਨਾ ਪ੍ਰਦਰਸ਼ਨ ਕੀਤਾ ਜਾਵੇ ਖਰਾਬ ਕਾਨੂੰਨ ਵਿਵਸਥਾ ਨੂੰ ਲੈ ਕੇ, ਕਿਉਂਕਿ ਆਪ ਸਭ ਸਮਝਦਾਰ ਹੋ, ਜਾਣੀ ਜਾਣ ਹੋ ਕਿ ਜਿਹੜੀ ਕਾਨੂੰਨ ਵਿਵਸਥਾ ਵਾ, ਜਿਹੜੀ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਆ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ। ਸੋ ਉਸੇ ਖਰਾਬ ਹੋਈ ਕਾਨੂੰਨ ਵਿਵਸਥਾ ਨੂੰ ਬਹਾਲ ਕਰਾਉਣ ਲਈ ਤੇ ਤਾਂ ਕਿ ਪੁਲਿਸ ਪ੍ਰਸ਼ਾਸਨ ਵਧੀਆ ਤਰੀਕੇ ਨਾਲ ਕੰਮ ਕਰੇ, ਉਸੇ ਲਈ ਅੱਜ ਜਿਹੜਾ ਵਾ ਧਰਨਾ ਪ੍ਰਦਰਸ਼ਨ ਏ ਸੀ ਪੀ ਸਾਊਥ ਦਫ਼ਤਰ ਦੇ ਬਾਹਰ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੀ ਰਹਿਨਮਾਈ ਹੇਠ ਲਾਇਆ ਗਿਆ, ਜਿਹਦੇ ਵਿੱਚੋਂ ਦਾਸ ਨਵੀਂ ਜੋੜਾ, ਵਾਰਡ ਇੰਚਾਰਜ ਵਾਰਡ ਨੰਬਰ ਛਿਆਲੀ ਪੁਰਾਣੀ ਬਾਠ, ਸਾਡੇ ਵੱਲੋਂ ਵੀ ਜਿਹੜੀ ਆ ਵਾਰਡ ਦੇ ਵਸਨੀਕਾਂ ਨੂੰ ਨਾਲ ਲਿਜਾ ਕੇ ਉੱਥੇ ਧਰਨਾ ਪ੍ਰਦਰਸ਼ਨ ਦੇ ਵਿੱਚ ਪੂਰਾ ਜਿਹੜਾ ਵਾ ਸਹਿਯੋਗ ਕੀਤਾ ਗਿਆ।